ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਜੀ ਆਪ ਜੀ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਆਪ ਜੀ ਨੂੰ ਬਹੁਤ ਹੀ ਮਿੱਠਾ, ਬਹੁਤ ਹੀ ਪਿਆਰਾ ਸ਼ਬਦ ਕਰਵਾਵਾਂਗੇ ਜੀ। tera kiya mitha lage, ਹਰ ਨਾਮ ਪਦਾਰਥ ਨਾਨਕ ਮੰਗੈ। ਆਓ ਜੀ, ਪਹਿਲਾਂ ਮੇਰੀ ਭੈਣ ਦੇ ਸਕੇਲ ਤੋਂ ਕਰਾਂਗੇ ਇੱਕ ਵਾਰੀ, ਫਿਰ ਤੁਹਾਨੂੰ ਮੇਰੇ ਵੀਰਾਂ ਦੇ ਸਕੇਲ ਤੋਂ ਕਰਕੇ ਦਿਖਾਵਾਂਗੇ ਜੀ। ਬਹੁਤ ਹੀ ਸੌਖਾ, ਬਹੁਤ ਹੀ ਸੌਖੀ ਤਰਜ਼ ਲੈ ਕੇ ਆਏ ਹਾਂ ਜੀ। ਮੇਰੀਆਂ ਭੈਣਾਂ ਨੇ ਰਿਕੁਐਸਟ ਕੀਤੀ ਸੀ ਜੀ ਕਿ ਬਹੁਤ ਹੀ ਸੌਖੀ ਧੁਨ ਵਿੱਚ ਆਪ ਜੀ ਸਿਖਾਓ ਜੀ, ਤਾਂ ਇਹ ਬਹੁਤ ਹੀ ਸੌਖੀ ਧੁਨ ਹੈ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਆ ਰਿਹਾ ਹੈ ਜੀ, ਇਹ ਉਹਦੇ ਵਿੱਚ ਵੀ ਗਾਇਆ ਜਾ ਸਕਦਾ ਹੈ ਸ਼ਬਦ। ਧਿਆਨ ਨਾਲ ਵੇਖਿਓ ਵੀਡੀਓ ਨੂੰ ਜੀ। ਰੇ, ਗਾ, ਧਾ, ਨੀ, ਇਹ ਚਾਰੋਂ ਹੀ ਸਵਰ ਕੋਮਲ ਲੱਗਣਗੇ ਜੀ। ਇਹ ਵੀ ਭੈਰਵੀ ਨੂੰ ਟੱਚ ਕਰਦਾ ਹੀ ਇੱਕ ਸ਼ਬਦ ਹੈ। ਧਿਆਨ ਨਾਲ ਵੇਖਿਓ। tera kiya mitha lage, tera kiya mitha lage। ਹਰ ਨਾਮੇ ਪਦਾਰਥ ਨਾਨਕ ਮੰਗੇ, ਹਰ ਨਾਮੇ ਪਦਾਰਥ ਨਾਨਕ ਮੰਗੇ, tera kiya mitha lage, tera kiya mitha lage। ਅੱਗੇ ਦੇਖੋ ਜੀ, ਅੰਤਰਾ ਦੇਖੋ। ਹਰਿ ਕਾ ਨਾਮ ਹਿਰਦੈ ਨਿਤ ਧਿਆਏ, ਹਰਿ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਸੰਗੀ ਸਾਥੀ ਸਗ ਸਗਲ ਤਰਾਈ, tera kiya mitha lage, tera kiya mitha lage।
ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, tera kiya mitha lage, tera kiya mitha lage। ਆਪ ਜੀ ਨੇ ਇਦਾਂ ਹੀ ਸ਼ਬਦ ਕਰਨਾ ਹੈ। ਆਓ ਜੀ ਆਪਾਂ ਇੱਕ ਵਾਰੀ ਸਰਗਮ ਕਰਦੇ ਹਾਂ, ਸਰਗਮ ਨਾਲ ਤੁਹਾਨੂੰ ਦੱਸ ਦਿੰਦੇ ਹਾਂ। ਉਸ ਤੋਂ ਬਾਅਦ ਮੇਰੇ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ। ਧਿਆਨ ਨਾਲ ਵੇਖਿਓ ਵੀਡੀਓ ਨੂੰ। ਸਾ ਰੀ ਗਾ ਮਾ ਗਾ ਰੀ ਸਾ ਸਾ, ਠੀਕ ਹੈ ਜੀ। ਸਾ ਰੀ ਗਾ ਮਾ ਗਾ ਰੀ ਸਾ ਸਾ। ਇੱਕ ਬੇਨਤੀ ਹੈ ਜੀ, ਜਦੋਂ ਵੀ ਆਪ ਜੀ ਨੂੰ ਨੋਟੇਸ਼ਨ ਦੱਸੀ ਜਾਂਦੀ ਹੈ ਤਾਂ ਤੁਸੀਂ ਪਲੀਜ਼ ਕਾਪੀ ਪੈਨ ਲੈ ਕੇ ਆਪਣਾ ਨੋਟ ਕਰ ਲਿਆ ਕਰੋ ਜੀ, ਫਿਰ ਵੀਡੀਓ ਮਤਲਬ ਤੁਹਾਨੂੰ ਬਾਰ-ਬਾਰ ਪਿੱਛੇ ਜਾ ਕੇ ਨਹੀਂ ਕਰਨੀ ਪਏਗੀ। ਦੇਖੋ ਧਿਆਨ ਨਾਲ। ਸਾ ਰੀ ਗਾ ਮਾ ਗਾ ਰੀ ਸਾ ਸਾ, ਧਾ ਪਾ ਮਾ ਗਾ ਰੀ ਗਾ ਰੀ ਸਾ, ਧਾ ਪਾ ਮਾ ਗਾ ਰੀ ਗਾ ਰੀ ਸਾ ਸਾ ਰੀ ਗਾ ਮਾ ਗਾ ਰੀ ਸਾ ਸਾ, ਧਾ ਪਾ ਮਾ ਗਾ ਰੀ ਗਾ ਰੀ ਸਾ। ਕਲੀਅਰ ਹੋ ਗਿਆ ਜੀ? ਆਓ ਜੀ ਆਪਾਂ ਅੰਤਰਾ ਦੇਖਦੇ ਹਾਂ। ਅੱਗੇ ਸਥਾਈ ਜੋੜ ਦੇਖੋ। ਹਰ ਨਾਮੇ ਪਦਾਰਥ, ਹਰ ਨਾਮੇ ਪਦਾਰਥ, ਪਾ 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 ਧਾ ਨੀ ਨੀ ਸਾ ਸਾ, ਪਾ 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 ਧਾ ਨੀ ਨੀ ਸਾ ਸਾ, ਨੀ ਧਾ ਨੀ ਧਾ ਪਾ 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 ਪਾ। ਹਰ ਨਾਮੇ ਪਦਾਰਥ ਨਾਨਕ ਮੰਗੇ, ਪਾ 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 ਧਾ ਨੀ ਨੀ ਸਾ ਸਾ, ਨੀ ਧਾ ਨੀ ਧਾ ਪਾ ਮਾ ਪਾ ਪਾ। ਠੀਕ ਹੈ। ਹਰ ਨਾਮੇ ਪਦਾਰਥ ਨਾਨਕ ਮੰਗੇ, ਹਰ ਪਦਾਰਥ ਨਾਨਕ ਮੰਗੇ, tera kiya mitha lage। ਅੱਗੇ ਦੇਖੋ ਜੀ ਅੰਤਰਾ।
ਪਾ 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 ਧਾ ਨੀ ਨੀ ਸਾ ਸਾ, ਪਾ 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 ਧਾ ਨੀ ਨੀ ਸਾ ਸਾ, ਨੀ ਰੇ ਸਾ ਨੀ ਧਾ ਧਾ ਪਾ ਪਾ, ਪਾ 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 ਧਾ ਨੀ ਨੀ ਸਾ ਸਾ, ਨੀ ਰੇ ਸਾ ਨੀ ਧਾ ਧਾ ਪਾ ਪਾ। ਹਰਿ ਕਾ ਨਾਮ ਹਿਰਦੈ ਨਿਤ ਧਿਆਈ ਸੰਗੀ, ਪਾ ਧਾ ਪਾ ਮਾ ਮਾ ਪਾ ਗਾ ਮਾ, ਪਾ ਧਾ ਪਾ ਮਾ ਮਾ ਪਾ ਗਾ ਮਾ ਗਾ। ਸੰਗੀ ਸਾਥੀ ਸਗਲੀ ਤਰਾਈ, ਸਾ ਗਾ ਪਾ ਮਾ ਰੇ ਰੇ ਸਾ ਸਾ, ਪਾ ਧਾ ਪਾ ਮਾ ਮਾ ਪਾ ਮਾ ਗਾ, ਸਾ ਗਾ ਪਾ ਮਾ ਰੇ ਰੇ ਸਾ ਸਾ। ਠੀਕ ਹੈ ਜੀ, ਇਦਾਂ ਹੀ ਆਪ ਜੀ ਨੇ ਸਾਰਾ ਸ਼ਬਦ ਕਰਨਾ ਹੈ। ਆਓ ਜੀ ਇੱਕ ਵਾਰੀ ਵੀਰਿਆਂ ਦੇ ਸਕੇਲ ਤੋਂ ਕਰ ਲੈਂਦੇ ਹਾਂ। Tera kiya mitha lage, tera kiya, ਸਾ ਰੇ ਗਾ ਮਾ ਗਾ ਰੇ ਸਾ ਸਾ, ਧਾ ਪਾ ਮਾ ਗਾ ਰੇ ਗਾ ਰੇ ਸਾ। ਕੀਆ ਮੀਠਾ ਲਾਗੇ। ਹਰ ਨਾਮੇ ਪਦਾਰਥ ਨਾਨਕ ਮੰਗੈ, ਹਰ ਨਾਮੇ ਪਦਾਰਥ ਨਾਨਕ ਮੰਗੈ, tera kiya mitha lage. ਅੱਗੇ ਅੰਤਰਾ ਵੇਖੋ ਜੀ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲੀ ਤਰਾਈ, ਸੰਗੀ ਸਾਥੀ ਸਗਲੀ ਤਰਾਈ, tera kiya mitha lage, tera kiya mitha lage, mitha lage, ਮਿੱਠਾ ਲਾਗੇ। ਹਾਂਜੀ, ਇੱਦਾਂ ਆਪ ਜੀ ਨੇ ਸਾਰਾ ਸ਼ਬਦ ਕੰਪਲੀਟ ਕਰਨਾ ਹੈ ਜੀ। ਵੀਡੀਓ ਪਸੰਦ ਆਈ ਹੋਵੇ ਜੀ, ਜ਼ਰੂਰ ਲਾਈਕ ਕਰਿਓ ਜੀ, ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ, ਸ਼ੇਅਰ ਕਰ ਦਿਓ ਜੀ ਆਪਣੇ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਉਹ ਵੀ ਕੀਰਤਨ ਦਾ ਲਾਹਾ ਲੈ ਸਕਣ। ਬਾਕੀ ਕਿਸੇ ਨੇ ਵੀ ਆਨਲਾਈਨ ਕਲਾਸਿਸ ਲੈਣੀ ਹੋਵੇ ਤਾਂ ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਹੈ ਜੀ, ਥੰਬਨੇਲ ਵਿੱਚ ਵੀ ਮੇਰਾ ਨੰਬਰ ਹੁੰਦਾ ਹੈ, ਆਪ ਜੀ ਸੰਪਰਕ ਕਰ ਸਕਦੇ ਹੋ। ਕਿਉਂਕਿ ਬਿਨਾਂ ਸਿੱਖੇ, ਮਤਲਬ ਮੇਰਾ ਆਪਣਾ ਤਜਰਬਾ ਕਹਿੰਦਾ ਹੈ ਜੀ ਕਿ ਸੰਗੀਤ ਜਦੋਂ ਅਸੀਂ ਸਿੱਖਦੇ ਹਾਂ ਤਾਂ ਕੋਈ ਨਾ ਕੋਈ ਟੀਚਰ ਜ਼ਰੂਰ ਹੋਣਾ ਚਾਹੀਦਾ ਹੈ, ਤਾਂ ਜੋ ਕੀਰਤਨ ਦੇ ਵਿੱਚ ਬਹੁਤ ਹੀ ਬਰੀਕ ਚੀਜ਼ਾਂ ਨੇ ਉਹ ਸਾਨੂੰ ਡੀਪਲੀ ਸਮਝ ਆ ਜਾਂਦੀਆਂ ਨੇ। ਬਾਕੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।